ਪੈਰ ਠਾਂ ਕਰ ਲਾ ਕਿ ਹੁਣ ਬਾਲਟੀ ਮੈਂ ਥੋੜ੍ਹੀ ਤਾਂਹ ਨੂੰ ਕਰ ਲੈਂਦੀ ਆ।
ਚੱਲ, ਪਾਣੀ ਪਹਿਲਾਂ ਥੋੜ੍ਹਾ ਲਿਆਂਦਾ ਤੇ।
ਕਿੰਨੇ ਲਿਆਂਦਾ?
ਤੂੰ ਹੋਰ ਕਿੰਨੇ?
ਕੀ?
ਤੂੰ।
ਕਿੰਨੀ ਕੁ ਗੋਰੀ ਹੋਣਾ ਈ। ਟੰਡੇ ਕਰੀ ਜਾਨੀ ਆ, ਕਰ ਲੈ ਸਹੀ।
ਪਾਣੀ 'ਚ ਪੈਰ ਤੇ ਹੈਗੇ ਨਹੀਂ ਮੇਰੇ।
ਠਾਂ ਖੜ੍ਹੀ ਹੋ ਜਾ। ਪਾਣੀ 'ਚ ਪੈਰ, ਕਿੱਡਾ ਤੂੰ ਸਮੁੰਦਰੇ ਕੰਢੇ ਆਈ ਆ। ਆਹੋ, ਪਾਣੀ 'ਚ ਪੈਰ। ਮੈਂ ਆਪਣਾ ਬਾਲਟੀ 'ਚ ਮੂੰਹ ਹੀ ਵਾੜ ਲੈਂਦੀ ਆ। ਮੂੰਹ ਹੀ ਵਾੜ ਲੈਂਦੀ ਮੈਂ ਆਪਣਾ ਪਾਣੀ 'ਚ।
ਤੈਨੂੰ ਕਿਹਾ ਉੱਚੀ ਹੋ ਕੇ ਬਹਿ, ਫੱਟੀ ਤੇ ਬਹਿ ਗਈ ਥੱਲੇ ਲੱਤਾਂ ਵਿਛਾ ਕੇ।
ਤੇ ਆਪਣੇ ਪੈਰ ਪੂਰੇ ਨਹੀਂ ਆਂਦੇ ਤੇ ਮੇਰੇ ਹੱਥ ਪੂਰੇ ਆ ਜਾਣੇ ਸੀ।
ਕੀ?
ਆਪਣੇ ਪੈਰ ਪੂਰੇ ਨਹੀਂ ਆਂਦੇ ਤੇ ਮੇਰੇ ਪੈਰ ਹੱਥ ਪੂਰੇ ਆਏ ਨੇ।
ਫਿਰ ਟੱਬ ਲੈ ਆਂਦੀ।
ਮੈਨੂੰ ਨਹੀਂ ਪਤਾ। ਚੁੱਪ ਆਰਾਮ ਨਾਲ ਕਰਾਈ ਜਾ, ਮੈਂ ਨਹੀਂ ਕਰਨੇ ਕੁਰਨੇ।
ਕਰਨ ਕੀ ਡਈ ਐ?
ਇਹ ਕੀ ਕਹਿੰਦੇ ਇਹਨੂੰ? ਕੀ ਕਹਿੰਦੇ ਇਹਨੂੰ? ਮੈਨੂੰ ਕੀ ਪਤਾ, ਮੈਂ ਕਿਹੜਾ ਸਲੂਨ ਤੇ ਲੱਗੀ ਆ। ਹਾਂ।
ਪੈਡੀਕਿਉਰ ਕਰੇ, ਮੈਨੀਕਿਉਰ, ਪੈਡੀਕਿਉਰ।
ਤੂੰ ਮੈਨੂੰ ਬਾਲਟੀ ਨਾਲ, ਮੈਂ ਨਹੀਂ ਗੰਦਾ ਕੁੱਟਣਾ, ਜਾ ਆਪੀ ਕਰੀ ਜਾ।
ਕਰ।
ਬਾਹਰ ਗਲਾਰੇ ਪਹਿਲਾਂ ਦੱਸ ਦੇ।
ਫੜ ਮੈਂ ਆ, ਫੜ ਵੱਟਾ। ਚਾਵਾ ਫੜ, ਚਾਵਾ।
ਤੇ ਤੂੰ ਮੈਨੂੰ ਬਾਲਟੀ ਨਾਲ ਧੱਕਾ ਮਾਰੀ ਜਾ ਤੇ ਮੈਂ ਕੰਧ 'ਚ ਹੀ ਵੜ ਜਾਨੀ ਆ, ਪਿੱਛੋਂ ਮੇਰੇ ਆ ਟਾਇਲ ਖੁੱਭੀ ਜਾਂਦੀ ਆ। ਹਾਂ। ਭੂਆ, ਤੂੰ ਲੱਗਦਾ 6 ਮਹੀਨੇ ਦੀ ਮੈਲ ਹੁਣ ਲੁਹਾਣੀ ਆ ਮੇਰੇ ਤੋਂ।
ਇਹੋ ਹੀ ਲੱਤ ਮਾਰਨੀ ਮੈਂ ਤੇਰੇ।
ਹਾਂ, ਅੱਗੇ ਪਾਣੀ ਵੀ ਕਹਿਣ ਦਾ ਮੈਨੂੰ ਬਦਲ ਲੈ ਕਿ ਹੁਣ ਤੂੰ ਇੱਕੋ ਜਿਹੇ ਘਸਾਈ ਜਾਣੇ ਆ।
ਇੰਨੀ ਵੀ ਨਹੀਂ ਮੈਲ। ਤੂੰ ਅੱਡੀਆਂ ਤੇ ਮਾਰ, ਤੂੰ ਕੀ ਕਰਦੀ ਪਈ ਐ?
ਮੈਂ ਥੱਕ ਗਈ, ਆਪੇ ਮਾਰ ਲੈ, ਫੜ ਆ ਲੈ, ਫੜ, ਆਪੇ ਮਾਰ, ਫੜ।
ਨਹੀਂ, ਚੱਜ ਨਾਲ ਮਾਰ।
ਮੂੰਹ ਤੇ ਵਾੜ ਦੇ ਮੇਰੇ। ਮੂੰਹ 'ਚ ਵਾੜ ਦੇ ਮੇਰੇ ਪੈਰ। ਹਾਂ, ਤਾਂਹ ਤਾਂਹ ਕਰੀ ਜਾਨੀ ਆ, ਠਾਂ ਕਰਨ ਨੂੰ। ਕਿੱਡੀ ਸਵਾਰੀ ਹੋ ਕੇ ਬੈਠੀ ਆ ਰਾਣੀ ਦੀ ਗੱਦੀ ਤੇ।
ਸਿੱਧੀ ਹੋਵਾਂ, ਅੱਗੇ ਤੇ ਹੋਵਾਂ ਥੋੜ੍ਹੀ।
ਹਾਂ, ਜ਼ੁਲਫਾਂ ਵੇ ਸਵਾਰਨ ਦੀ ਆਪਣੀਆਂ।
ਸਮੂਥਨਿੰਗ ਕਰਾਈ ਮੈਂ, ਐਵੇਂ ਨਾ ਸਮਝ।
ਅੱਛਾ।
ਹਲਕੇ 'ਚ ਨਾ ਲੈ ਮੈਨੂੰ।
ਨਾ ਭੈਣਾ, ਤੈਨੂੰ ਹਲਕੇ 'ਚ ਕਿੱਥੇ ਲੈ ਕੇ ਜਾਣਾ। ਭੂਆ, ਹੁਣ ਆਪਾਂ ਵੱਖ ਹੋ ਜਾਣਾ।
ਮੇਰੇ ਪੈਰ ਧੋਣ ਡਈ ਕਿ ਬਾਲਟੀ ਧੋਣ ਡਈ ਐ? ਖੇਡਾਂ ਕਰਨ ਡਈ ਤੂੰ ਤੇ। ਵੇਖ ਪਹਿਲਾਂ, ਸਹੀ ਲੱਗਦੇ ਪਏ ਆ?
ਬਹੁਤ ਸੋਹਣੇ।
ਸੋਹਣੇ। ਚੱਲ ਫਿਰ ਛੇਤੀ ਕਰ।
ਯਾਰ, ਮੈਂ ਥੱਕ ਗਈ ਆ, ਹੁਣ ਪਰੇ ਚੱਲ ਜਾ ਮੇਰੇ ਤੋਂ।
ਮਾਸਾ ਨਹੀਂ ਮਾਰਿਆ ਅੱਡੀਆਂ ਤੇ। ਮਾਸਾ ਹੱਥ ਮਾਸਾ ਲਾਇਆ, ਕੀ ਕੀਤਾ ਈ?
ਆ ਲੈ ਲਾਤਾ। ਆਪੇ ਕਹਿੰਦੀ ਹੱਥ ਨਹੀਂ ਲਾਇਆ, ਮੈਂ ਲਾ।
ਇਹਨੂੰ ਮਾਰ, ਇਹਨੂੰ ਮਾਰ, ਇਹਨੂੰ ਮਾਰ ਝਾਵੇਂ ਨੂੰ।
ਜੇ ਕਿਤੇ ਮੇਰੇ ਕੱਪੜਿਆਂ ਤੇ ਪੈ ਗਿਆ ਨਾ ਰੁੱਬੇ, ਮੈਂ ਥੱਲੇ ਫਾਕ ਕਰ ਦੇਣਾ ਈ, ਉਹ ਅੱਖ ਜਾਣਾ ਮੈਨੂੰ।
ਅੱਡੀਆਂ ਤੇ ਮਾਰੇਂਗੀ ਤੇ ਫੇਰ ਹੀ ਐ।
ਫੜਾ ਇਧਰ, ਏਦਾਂ ਮਾਰ। ਅੱਜ ਦਾ ਝੱਗ ਲੈ ਕੇ ਨਾ, ਏਦਾਂ ਏਦਾਂ।
ਏਦਾਂ ਨੇ ਤੇ ਜਿਹੜੇ ਅੱਡੀਆਂ ਤੋਂ ਮਾਸ ਲੱਥਣਾ ਤੇ ਉਹ ਮੈਨੂੰ ਬਾਅਦ ਚ ਕਹੀਂ ਕੋਲਡ ਕਰੀਮ ਲਾ ਦੇ ਮੇਰੇ ਪੈਰ।
ਉਹ ਲਾ ਹੀ ਦੇਣੀ ਆ ਮਾੜੀ ਜੀ। ਚੱਲ ਫੜ ਫਿਰ ਮਾਰ, ਜਿੱਦਾਂ ਵੀ ਕਰਨਾ, ਜੋ ਕਰਨਾ ਕਰ, ਛੇਤੀ ਕਰ।
ਬਹੁਤ ਗੋਰੇ ਹੋ ਗਏ, ਪਰੇ ਕਰ, ਮੇਰੇ ਕੱਪੜੇ ਨਾ ਗਿੱਲੇ ਕਰ।
ਆਹ ਹੀ ਤੇਰੇ ਦਿਲ ਕਰਦਾ ਮਾਰਾਂ।
ਉਹਨਾਂ ਨੂੰ ਪਾ ਤਾਂ ਮੈਂ ਕਰਨਾ ਕੁਰਨਾ ਵੀ ਨਹੀਂ ਹੈਗਾ। ਜਾ, ਪਾਣੀ ਇੰਨਾ ਗੰਦਾ ਹੋ ਗਿਆ, ਜਾ ਕਿਤੇ।
ਇਹਦੀ ਨਹੀਂ ਜੇ ਹੈਗੀ ਕਰਨ ਦੀ ਨੀਅਤ। ਉਦਾਂ ਮੈਨੂੰ ਕਹਿੰਦੀ ਭੂਆ ਗਰਮ ਪਾਣੀ 'ਚ ਪੈਰ ਪਾ ਲਾ, ਤੇ ਕਰਨਾ ਇਹਨੇ ਕੁਛ ਨਹੀਂ ਕੀਤਾ, ਐਵੇਂ ਮੇਰੇ ਪੈਰ ਗਰਮ ਪਾਣੀ 'ਚ ਪਵਾ ਛੱਡਦੇ। ਇੱਕ ਨਾ ਮੇਰੇ ਪੈਰ ਆਂਦੇ ਪਏ ਵਿੱਚ, ਪੂਰੇ ਬਾਲਟੀ ਜੀ ਲੈ ਆਂਦੀ, ਟੱਬ ਨਹੀਂ ਲਿਆ ਸਕਦੀ।
ਮੈਨੂੰ ਤਾਂ ਪਤਾ ਵੀ ਨਹੀਂ ਇਹ ਹੁੰਦਾ ਕੀ ਆ, ਆਪ ਹੀ ਆ ਗਈ ਸੀ। ਇਹ ਚਾਹ ਪਾ ਦੇ, ਸ਼ੈਂਪੂ ਪਾ ਦੇ।
ਸਾਫ਼ ਹੁੰਦੇ ਆ, ਸਾਫ਼ ਸਾਫ਼ ਭੂਆ ਕਰ ਦੇਣੀ ਮੈਂ ਤੇਰੀ।
ਕਿੱਚ ਆਈਆਂ, ਬੀਚ ਆਈਆਂ।
ਕਹਿੰਦੀ ਸਲੂਨ 'ਚ ਪੈਸੇ ਬੜੇ ਲੱਗਣੇ, ਘਰੇ ਹੀ ਕਰ ਲੈ ਮੈਨੀ ਪੈਡੀਕਿਉਰ।
ਆਹੋ, ਫਿਰ ਵਧੀਆ ਦੱਸਿਆ, ਤੇਰੇ ਪੈਸੇ ਬਚੂਗੇ।
ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮਿਲਾਂਗੇ ਅਗਲੇ ਫੇਰ ਕਿਸੇ ਹਾਸੇ ਹੁੱਸੇ ਵਾਲੇ ਵਲੌਗ ਦੇ ਨਾਲ। ਕਰਦੇ ਚੰਗੀ ਤਰ੍ਹਾਂ।
ਕਰਤੇ ਹੁਣ ਝਾਂਜਰਾਂ ਪਾਉਣ ਜੋਗੇ ਤੇ ਕਰਤੇ ਆ, ਹੁਣ ਪਰੇ ਕਰ ਇਹਨਾਂ ਨੂੰ।
ਸੋਹਣੀਆਂ ਲੱਗਣਗੀਆਂ ਝਾਂਜਰਾਂ ਪਾਈਆਂ?
ਬਹੁਤ ਉੱਤੇ ਹੀ ਚਮਕਣੀਆਂ।
ਚਮਕਣੀਆਂ ਮਤਲਬ ਨਹੀਂ ਸੋਹਣੀਆਂ ਲੱਗਣੀਆਂ।
ਜੱਚ ਜਾਣੀਆਂ।
ਹੈਂ?
ਪਰੇ ਕਰ, ਜੱਚ ਜਾਣੀਆਂ ਆ। ਜਾ, ਮੈਨੂੰ ਮੱਛਰ ਬੜਾ ਲੜਨ ਦਿਆ ਆ, ਉੱਠ ਜਾ।
ਜਾ ਤੂੰ ਉੱਠ ਜਾ ਪਹਿਲਾਂ, ਚੰਗਾ ਨਿਕਲ ਇੱਥੋਂ, ਹੱਥ ਨਹੀਂ ਪਾਣੇ।
ਹੱਥ ਵੀ ਪਾ ਲੈ, ਹੋਠਾਂ ਹੋਠਾਂ ਏਦਾਂ ਹੋਠਾਂ ਆ।
ਪਰੇ ਨਿਕਲ ਇੱਥੋਂ।